ਪਰ ਉੱਥੇ ਹੀ ਆਮ ਆਦਮੀ ਪਾਰਟੀ ਦੇ ਬੈਕ ਟੂ ਬੈਕ ਜਿਹੜੀਆਂ ਕਿ ਬਿਆਨ ਹੈ, ਵੱਡੇ ਬਿਆਨ ਸਾਹਮਣੇ ਆ ਰਹੇ ਨੇ। ਤੇ ਜੀਵਨ ਜੋਤ ਇੱਕ ਐਮਐਲਏ ਹੈ ਇਹਨਾਂ ਦੀ ਆਮ ਆਦਮੀ ਪਾਰਟੀ ਦੀ, ਤੇ ਉਹ ਉਸ ਔਰਤ ਦਾ ਕਹਿਣਾ ਸੀ ਕਿ ਜਦੋਂ ਤੁਹਾਡੇ ਘਰ ਅੱਗ ਲੱਗੀ ਤੇ ਹੁਣ ਤੁਹਾਨੂੰ ਸੇਕ ਲੱਗਿਆ। ਜਦੋਂ ਮਜੀਠੀਆ ਦੀ ਵਾਈਫ ਨੇ ਬਿਆਨ ਦਿੱਤਾ ਸੀ ਕਿ ਮੇਰੇ ਬੱਚੇ ਛੋਟੇ ਨੇ ਤੇ ਉਹਨਾਂ ਦੇ ਮਾਨਸਿਕਤਾ ਦੇ ਉੱਪਰ ਕੀ ਪ੍ਰਭਾਵ ਪਏਗਾ ਵੀ ਤੁਸੀਂ ਇਹੋ ਜਿਹਾ ਮਾਹੌਲ ਜਿਹੜਾ ਮੇਰੇ ਪਰਿਵਾਰ ਦੇ ਵਿੱਚ ਸਿਰਜ ਦਿੱਤਾ। ਅਚਨਚੇਤ ਜਦੋਂ ਘਰ ਦੇ ਵਿੱਚ ਅਣਜਾਣ ਬੰਦੇ ਸਿਵਲ ਵਰਦੀ ਦੇ ਵਿੱਚ ਤੁਹਾਡੇ ਅੰਦਰ ਦਾਖਲ ਹੋ ਜਾਣ ਤਾਂ ਬੱਚੇ ਅਕਸਰ ਹੀ ਸਹਿਮ ਦਾ ਮਾਹੌਲ ਹੈ ਜਿਹੜਾ ਉਹ ਬਣ ਜਾਂਦਾ ਹੈ। ਪਰ ਉੱਥੇ ਹੀ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜਦੋਂ ਤੁਸੀਂ ਨਸ਼ਿਆਂ ਨੂੰ ਪਾਣੀ ਦੇ ਵਾਂਗੂ ਪੰਜਾਬ ਦੇ ਵਿੱਚ ਫੈਲਾ ਦਿੱਤਾ ਸੀ ਤਾਂ ਉਦੋਂ ਜਿਹੜੇ ਪੰਜਾਬ ਦੇ ਮਾਵਾਂ ਦੇ ਪੁੱਤ ਸੀ ਜਾਂ ਪੰਜਾਬ ਦੇ ਪਰਿਵਾਰ ਸੀ, ਉਹਨਾਂ ਦੇ ਵਿੱਚ ਮਾਹੌਲ ਕਿਹੋ ਜਿਹਾ ਪੈਦਾ ਹੋਇਆ ਹੋਵੇਗਾ। ਜਦੋਂ ਹੁਣ ਆਪਣੇ ਘਰ ਅੱਗ ਲੱਗੀ ਹੈ ਤਾਂ ਹੁਣ ਤੁਹਾਨੂੰ ਸੇਕ ਪਹੁੰਚਿਆ ਹੈ। ਕਹਿੰਦੇ ਨੇ ਜਿਸ ਤਨ ਲੱਗੀਆਂ ਸੋਈ ਜਾਣੇ, ਜਿਨ੍ਹਾਂ ਦੇ ਮਾਪਿਆਂ ਦੇ ਪੁੱਤ ਚਲੇ ਗਏ ਨੇ ਨਸ਼ਿਆਂ ਕਰਕੇ, ਉਹ ਸਿਰਫ ਉਹਨਾਂ ਨੂੰ ਹੀ ਪਤਾ, ਕਿਸੇ ਹੋਰ ਨੂੰ ਨਹੀਂ ਪਤਾ। ਇਸੇ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਸਾਡੇ ਮਾਨਸਾ ਤੋਂ ਸੀਨੀਅਰ ਪੱਤਰਕਾਰ ਰਜਿੰਦਰ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ ਸਰ, ਮਜੀਠੀਆ ਜੀ ਦੀ ਗ੍ਰਿਫਤਾਰੀ ਤੇ ਆਪ ਦੇ ਐਮਐਲਏ ਬੋਲੇ ਨੇ, ਕਹਿੰਦੇ ਹੁਣ ਰੋਨਾ ਕਿਉਂ ਹੈ ਤੇ ਉਦੋਂ ਕਹਿੰਦਾ ਸੀ ਪਰਚੇ ਪਾ ਦਿਓ।
ਹਾਂਜੀ, ਦੇਖੋ ਫਿਰ ਗੱਲਾਂ ਕਰਨੀਆਂ ਤਾਂ ਥੋੜ੍ਹੀਆਂ ਜਿਹੀਆਂ ਬਾਹਲੀਆਂ ਸੌਖੀਆਂ ਹੁੰਦੀਆਂ ਨੇ।
ਜੀ
ਪਰਚਿਆਂ ਦਾ ਯੁੱਗ ਇਹਨਾਂ ਨੇ ਆਪ ਹੀ ਸ਼ੁਰੂ ਕੀਤਾ ਜੀ। ਇਹ ਬਠਿੰਡੇ ਇੱਕ ਵਾਰੀ ਨਾ ਸਰਸੇ ਵਾਲੇ ਦੇ ਤੇ ਸਿੱਖਾਂ ਦੀ ਲੜਾਈ ਹੋਈ, ਉਹਦੇ ਚ ਸਰਸੇ ਵਾਲੇ ਨਾਲੇ ਤਾਂ ਸਿੱਖਾਂ ਦਾ ਨੁਕਸਾਨ ਕਰਕੇ, ਕੁੱਟਮਾਰ ਕਰਕੇ, ਤੇ ਨਾਲੇ ਉਲਟੇ ਇਹਨਾਂ ਦੀ ਸਰਕਾਰ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਸਿੱਖਾਂ ਦੇ ਨਿਹੱਥਿਆਂ ਦੇ ਉੱਤੇ ਪਰਚੇ ਦਿੱਤੇ ਗਏ।
ਜੀ ਹੂੰ ਹੂੰ ਜੀ
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਜਿਹੜਾ ਨਜਾਇਜ਼ ਪਰਚੇਵਾਦ ਦਾ ਯੁੱਗ ਹੈ ਨਾ, ਉਹ ਮਤਲਬ ਇਹਨਾਂ ਨੇ ਅਕਾਲੀ ਦਲ ਵਾਲਿਆਂ ਨੇ ਸ਼ੁਰੂ ਕੀਤਾ ਹੋਇਆ। ਹੁਣ ਇਹਨਾਂ ਦੇ ਉੱਤੇ ਆਪ ਪਿਆ ਗਿਆ ਪਰਚੇ। ਹੁਣ ਥੋੜਾ ਜਿਹਾ ਇਹਨਾਂ ਨੂੰ ਮਤਲਬ ਨਜਾਇਜ਼ ਪਰਚੇ ਥੋੜੇ ਜਿਹੇ ਵੱਧ ਦੁਖਦਾਈ ਲੱਗਦੇ ਨੇ। ਗੱਲ ਕਰ ਪਬਲਿਕ ਦੇ ਉੱਤੇ ਤਾਂ ਨਜਾਇਜ਼ ਪਰਚਿਆਂ ਦਾ ਜਿਹੜਾ ਪ੍ਰਚਲਨ ਸ਼ੁਰੂ ਕੀਤਾ ਸੀ, ਉਹ ਇਸੇ ਸਰਕਾਰ ਵੱਲੋਂ ਹੀ ਕੀਤਾ ਗਿਆ।
ਜੀ ਜੀ। ਪਰ ਉੱਥੇ bikrammajithia ਜੀ ਦੀ ਵਾਈਫ ਦਾ ਇੱਕ ਹੋਰ ਵੀ ਬਿਆਨ ਸੀਗਾ, ਕਹਿੰਦੇ ਵੀ ਮੇਰੇ ਘਰ ਦੇ ਵਿੱਚ 80 ਸਾਲ ਦੀ ਬਜ਼ੁਰਗ ਹੈ ਮੇਰੀ ਮਾਂ, ਜਿਨ੍ਹਾਂ ਨੂੰ ਕਿ ਤੁਸੀਂ ਧੱਕੇ ਮਾਰ ਕੇ ਤੁਸੀਂ ਅੰਦਰ ਸਾਡੇ ਘਰ ਦੇ ਵਿੱਚ ਦਾਖਲ ਹੋਏ ਆ। ਪਰ ਜਦੋਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਅਜਿਹਾ ਕੁਝ ਹੁੰਦਾ ਸੀ ਤਾਂ ਉਦੋਂ ਨਹੀਂ ਸੀ ਦੇਖਿਆ ਜਾਂਦਾ, ਜਦੋਂ ਕਿਸੇ ਪਰਿਵਾਰ ਦੇ ਉੱਤੇ ਤੁਸੀਂ ਕੋਈ ਨਾ ਕੋਈ ਨਜਾਇਜ਼ ਪਰਚੇ ਪਾਉਂਦੇ ਹੋ ਜਾਂ ਕੁਝ ਕਰਦੇ ਹੋ ਤੇ ਪਰਿਵਾਰਾਂ ਦੇ ਵਿੱਚ ਮਾਂ-ਬਾਪ ਤੇ ਬੱਚੇ ਉੱਥੇ ਵੀ ਹੁੰਦੇ ਨੇ।
ਦੇਖੋ ਜੀ, ਗੱਲ ਤਾਂ ਇਹ ਹੈ ਵੀ ਜੇ ਕਿਸੇ ਵੀ ਬਜ਼ੁਰਗ ਨੂੰ ਧੱਕਾ ਦੇ ਕੇ ਸਿੱਟਣਾ ਜਾਂ ਉਸਦੇ ਨਾਲ ਬਦਤਮੀਜ਼ੀ ਕਰਨੀ ਮਾੜੀ ਗੱਲ ਹੈ, ਚਾਹੇ ਸਰਕਾਰ ਕਿਸੇ ਦੀ ਹੋਵੇ। ਆਪਾਂ ਸਾਰੀਆਂ ਗੱਲਾਂ 'ਚ ਕਿਸੇ ਦੀ ਬਰਾਬਰੀ ਥੋੜੀ ਕਰਨੀ ਹੈ। ਗੱਲ ਕਰ ਇਹ ਹੈ ਵੀ ਸੱਤਾ ਦਾ ਨਸ਼ਾ ਹੁੰਦਾ ਨਾ ਜਿਹੜਾ, ਸੱਤਾ ਦਾ ਨਸ਼ਾ ਇੱਥੋਂ ਤੱਕ ਬੰਦੇ ਨੂੰ ਚੂਰ ਕਰ ਦਿੰਦਾ ਵੀ ਉਹਨੂੰ ਆਪਣਾ ਪਰਾਇਆ, ਧੀ ਭੈਣ, ਬਾਲ ਬੱਚੇ, ਉਹਨੂੰ ਕੁਛ ਨਹੀਂ ਦਿੰਦਾ, ਸਿਰਫ ਉਹਨੂੰ ਆਪਦਾ ਰਾਜਨੀਤਿਕ ਮਫਾਦ ਦਿੰਦਾ ਹੁੰਦਾ, ਜਿਹਦੇ ਕਰਕੇ ਮਤਲਬ ਉਹ ਕਿਸੇ ਹੱਦ ਤੱਕ ਵੀ ਜਾ ਸਕਦਾ ਹੁੰਦਾ। ਇਹੀ ਗੱਲ ਹੁੰਦੀ ਹੈ, ਕਿਉਂਕਿ ਪੁਲਿਸ ਵਾਲੇ ਤਾਂ ਜਿਹਦਾ ਰਾਜ ਹੁੰਦਾ ਉਸੇ ਦੇ ਮੁਤਾਬਕ ਹੀ ਚੱਲਦੇ ਨੇ, ਉਹਨਾਂ ਤੋਂ ਕਿੰਨਾ ਜਾਇਜ਼ ਨਜਾਇਜ਼ ਕੰਮ ਕਰਦੇ ਨੇ ਇਹ ਸਰਕਾਰਾਂ ਨੇ ਦੇਖਣਾ ਹੁੰਦਾ। ਗੱਲ ਕਰਨ ਨਸ਼ਾ ਇੰਨਾ ਜ਼ਿਆਦਾ ਹੁੰਦਾ ਸੱਤਾ ਦਾ ਵੀ ਉਹ ਇਹਨਾਂ ਨੂੰ ਕੋਈ ਵੀ ਚੀਜ਼ ਮਤਲਬ ਕਰਨ ਦੇ ਉੱਤੇ ਗੁਰੇਜ਼ ਨਹੀਂ ਕਰਦੇ ਹੁੰਦੇ। ਇਸੇ ਕਰਕੇ ਇਹ ਲੋਕਾਂ ਦੇ ਜਿਹੜੇ ਨੱਕੋਂ ਬੁੱਲੋਂ ਲਏ ਜਾਂਦੇ ਨੇ ਤੇ ਲੋਕਾਂ ਦੇ ਵਿੱਚ ਫਿਰ ਇਹ ਕਿਸੇ ਵੀ ਤਰੀਕੇ ਨਾਲ ਮਤਲਬ ਕੋਈ ਵੀ ਕੋਸ਼ਿਸ਼ ਕਰਨ, ਇਹਨਾਂ ਦੀ ਰਾਜਨੀਤਿਕ ਪੈਂਠ ਹੈ ਜਿਹੜੀ ਉਹ ਇੰਨੀ ਬਣਦੀ ਨਹੀਂ ਹੈ।
ਜੀ ਬਿਲਕੁਲ, ਉੱਥੇ ਹੀ ਆਪ ਦੇ ਐਮਐਲਏ ਦਾ ਇਹ ਵੀ ਕਹਿਣਾ ਸੀ ਕਿ ਜੇਕਰ ਤੁਸੀਂ ਮਜੀਠੀਆ ਜੀ ਸੱਚੇ ਸੀਗੇ, ਤੁਹਾਡੇ ਘਰ ਦੇ ਵਿੱਚ ਕੋਈ ਅਜਿਹੀ ਚੀਜ਼ ਨਹੀਂ ਪਈ ਸੀ, ਤੁਸੀਂ ਇੱਕ ਠਾਠ ਬਾਠ ਦੇ ਨਾਲ, ਇੱਕ ਟੌਰ ਦੇ ਨਾਲ ਬਾਹਰ ਕੁਰਸੀ ਡਾਹ ਕੇ ਬਹਿੰਦੇ ਤੇ ਕਹਿੰਦੇ ਵੀ ਜੋ ਕੁਝ ਫਰੋਲਣਾ ਅੰਦਰ ਫਰੋਲ ਲਵੋ, ਜੇਕਰ ਨਿਕਲਿਆ ਤਾਂ ਮੈਂ ਜ਼ਿੰਮੇਵਾਰ ਹੋਵਾਂਗਾ। ਪਰ ਉੱਥੇ ਉਹਨਾਂ ਦਾ ਹੜਬੜਾਹਟ ਦੇ ਵਿੱਚ ਉਹਨਾਂ ਦਾ ਇਹ ਕਹਿਣਾ ਕਿ ਕਿਸੇ ਨੂੰ ਘਰ ਦੀਆਂ ਕੰਧਾਂ ਟੱਪ ਕੇ ਅੰਦਰ ਬੁਲਾ ਲਿੱਤਾ ਜਾਵੇ ਆਪਣੀ ਪਾਰਟੀ ਦੇ ਮੈਂਬਰਾਂ ਨੂੰ ਜਾਂ ਆਪਣੇ ਸਮਰਥਕਾਂ ਨੂੰ, ਤੇ ਜਾਂ ਫਿਰ ਕਿਸੇ ਕੈਮਰਾਮੈਨ ਨੂੰ ਸੱਦ ਲਿਆ ਜਾਵੇ, ਜੋ ਵੀ ਇੱਥੇ ਘਟਨਾ ਹੋ ਰਹੀ ਹੈ ਉਹ ਸਾਰੀ ਇੱਕ ਰਿਕਾਰਡ ਕੀਤੀ ਜਾਵੇ।
ਦੇਖੋ ਜੀ, ਇਹ ਤਾਂ ਠੀਕ ਹੈ ਵੀ ਹੁਣ ਗੱਲ ਤਾਂ ਇਹ ਹੈ ਵੀ ਉਹਨੂੰ ਕਹੀ ਤਾਂ ਵੱਡਾ ਮਗਰਮੱਛ ਜਾਂਦੇ ਨੇ। ਇਹ ਗੱਲ ਕਰ ਵੀ ਉਹਦੇ ਤੋਂ ਮਿਲਿਆ ਲੈਪਟਾਪ ਹੈ ਜਾਂ ਮੋਬਾਈਲ ਮਿਲਿਆ ਜਾਂ ਕੋਈ ਡਾਇਰੀਆਂ ਮਿਲੀਆਂ, ਮਤਲਬ ਪੁਲਿਸ ਵਾਲੇ ਤਾਂ ਆਮ ਲੋਕਾਂ ਦੇ ਫੁੱਦਿਆਂ ਦੇ ਵਿੱਚੋਂ ਵੀ ਇਹ ਤਾਂ ਕਹਿ ਦਿੰਦੇ ਆ ਵੀ ਇੱਥੋਂ ਅੱਧਾ ਕਿਲੋ ਚਿੱਟਾ ਫੜਿਆ ਗਿਆ, ਇੱਥੋਂ 5 ਕਿਲੋ ਚਿੱਟਾ ਫੜਿਆ ਗਿਆ। ਜਦੋਂ ਇੱਕ ਜਿਹਨੂੰ ਮਤਲਬ ਵੱਡਾ ਮਗਰਮੱਛ ਕਹਿੰਦੇ ਉਹਦੇ ਘਰੋਂ ਕੋਈ ਇਸ ਤਰ੍ਹਾਂ ਦੀ ਰਿਕਵਰੀ ਹੋਈ ਹੈ ਜਾਂ ਨਾ ਹੋਈ ਹੈ, ਹਜੇ ਇਹ ਮਤਲਬ ਕੋਈ ਬਹੁਤਾ ਵੱਡਾ ਖੁਲਾਸਾ ਨਹੀਂ ਹੋਇਆ।
ਜੀ
ਗੱਲ ਕਰ ਵੀ ਮਤਲਬ ਇਹ ਗੱਲ ਤਾਂ ਹੁਣ ਜ਼ਰੂਰ ਲੋਕਾਂ ਦੇ ਸਾਹਮਣੇ ਆ ਗਈ ਨਾ ਵੀ ਜਦੋਂ ਵੱਡੇ ਜਿਹਨੂੰ ਵੱਡਾ ਮਗਰਮੱਛ ਕਹਿੰਦੇ ਨੇ ਉਹਦੇ ਘਰੋਂ ਕੋਈ ਚੀਜ਼ ਮਤਲਬ ਇਸ ਤਰ੍ਹਾਂ ਦੀ ਜਿਹੜੀ ਇਤਰਾਜ਼ਯੋਗ ਹੈ ਉਹ ਨਹੀਂ ਮਿਲੀ, ਫਿਰ ਲੋਕਾਂ ਦੇ ਘਰੇ ਮੁਰਗੀਆਂ ਵਾਲੇ ਫੁੱਦਿਆਂ ਦੇ ਵਿੱਚ ਕਾਲੇ ਰੰਗ ਦੇ ਲਿਫਾਫੇ ਆ ਕਹਿ ਕੇ ਉਹਦੇ ਵਿੱਚ ਮਤਲਬ ਚਿੱਟਾ ਪਾਊਡਰ ਹੈ ਜਿਹੜਾ ਕਹਿ ਦਿੰਦੇ ਨੇ ਵੀ ਸ਼ਰੇਆਮ ਦਿਖਾਈ ਦੇ ਹੋਇਆ ਸੀ ਪੁਲਿਸ ਵਾਲਿਆਂ ਨੂੰ।
ਜੀ
ਗੱਲ ਕਰ ਫਿਰ ਉੱਥੋਂ ਇਹਨਾਂ ਨੂੰ ਕਿਉਂ ਨਹੀਂ ਦਿਖਿਆ? ਮਤਲਬ ਜਿਹੜੇ ਇਸ ਤਰ੍ਹਾਂ ਦੇ ਫਰਜ਼ੀ ਪਰਚੇ ਨੇ ਉਹਨਾਂ ਦੀ ਵੀ ਇੱਕ ਮਤਲਬ ਪੋਲ ਖੁੱਲੀ ਹੈ ਤੇ ਇੱਕ ਜਿਹੜਾ ਚਾਹੇ ਉਹ ਮਜੀਠੀਆ ਹੋਰੀ ਸਰਗਣੇ ਨੇ, ਚਾਹੇ ਉਹ ਵੱਡੇ ਲੀਡਰ ਨੇ, ਉਹਨਾਂ ਦਾ ਪ੍ਰੈਸ਼ਰ ਵੀ ਸਰਕਾਰ ਦੇ ਉੱਤੇ ਪਿਆ, ਪਰ ਇਹਨਾਂ ਨੇ ਲੋਕਾਂ ਵਾਂਗੂ ਉਹਨਾਂ ਦੇ ਉੱਤੇ ਮਤਲਬ ਇਸ ਤਰ੍ਹਾਂ ਦਾ ਕੋਈ ਨਸ਼ੀਲੀ ਆਈਟਮ ਦਾ ਪਰਚਾ ਨਹੀਂ ਦਿੱਤਾ। ਇਹ ਸਰਕਾਰ ਦੀ ਜਾਂ ਪੁਲਿਸ ਦੀ ਜਿਹੜੀ ਮਤਲਬ ਡਰ ਹੈ ਉਹ ਇਹਨਾਂ ਦੇ ਮੂਹਰੇ ਕਿਤੇ ਨਾ ਕਿਤੇ ਸਾਹਮਣੇ ਆ ਗਿਆ।
ਜੀ, ਪਰ ਉੱਥੇ ਹੀ ਜਦੋਂ ਕੱਲ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਤੇ ਬੀਤੀ ਰਾਤ ਜਿਹੜਾ ਕਿ ਉਹਨਾਂ ਦਾ ਮੈਡੀਕਲ ਵੀ ਕਰਵਾਇਆ ਗਿਆ, ਤੇ ਨਾਲ ਹੀ ਕਿਹਾ ਦੱਸਦੇ ਹੀ ਹੈ ਉਹਨਾਂ ਨੇ ਕਿਹਾ ਕਿ 540 ਕਰੋੜ ਰੁਪਏ ਦੀ ਜਿਹੜੀ ਕਿ ਉੱਥੋਂ ਰੁਪਇਆਂ ਦਾ ਲੈਣ ਦੇਣ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਉਹਨਾਂ ਤੋਂ ਪੈਸੇ ਮੰਗਵਾਏ ਗਏ ਸੀ, ਕੁਝ ਟਰੈਵਲ ਏਜੰਸੀਆਂ ਦੇ ਵੱਲੋਂ ਉਹਨਾਂ ਨੇ ਜਿਹੜੇ ਪੈਸੇ ਆ ਕਿ ਉਹਨਾਂ ਦੀ ਟ੍ਰਾਂਜੈਕਸ਼ਨਾਂ ਹੋਈਆਂ ਸੀ, ਜਿਨ੍ਹਾਂ ਦਾ ਕਿ ਵੱਡਾ ਖੁਲਾਸਾ ਜਿਹੜਾ ਕਿ ਹੋ ਸਕਦਾ ਵਿਦੇਸ਼ ਚੋਂ ਪੈਸੇ ਦੇਣ ਲੈਣ ਦਾ ਇੰਨੀ ਵੱਡੀ ਮਾਤਰਾ ਦੇ ਵਿੱਚ ਵੀ ਕੀ ਸੰਬੰਧ ਹੈ ਇਹਨਾਂ ਦਾ?
ਦੇਖੋ, ਹੁਣ ਵੱਡੇ ਲੋਕ ਨੇ, ਇਹਨਾਂ ਦੇ ਵੱਡੇ ਹੀ ਦੇਣ ਲੈਣ ਹੁੰਦੇ ਨੇ, ਵੱਡੇ ਹੀ ਮਤਲਬ ਦੇਸ਼ਾਂ ਨਾਲ ਹੁੰਦੇ ਨੇ। ਇਹ ਤਾਂ ਇਕੱਲੇ ਇਹਦਾ ਥੋੜੀ ਹੈ, ਇਹ ਤਾਂ ਸਾਰਿਆਂ ਦੇ ਹੁੰਦੇ, ਕਾਂਗਰਸੀਆਂ ਦੇ ਵੀ ਹੈਗੇ ਸੀਗੇ, ਇਹਨਾਂ ਦੇ ਵੀ ਹੈਗੇ ਸੀਗੇ ਵੱਡੇ ਲੈਣ ਦੇਣ, ਵੱਡੀਆਂ ਕੋਠੀਆਂ, ਵੱਡੇ ਫਾਰਮ, ਵੱਡੇ ਪ੍ਰੋਜੈਕਟ, ਮਤਲਬ ਇਹ ਤਾਂ ਸਾਰਿਆਂ ਦੇ ਹੁੰਦੇ ਨੇ। ਗੱਲ ਕਰ ਆਪਾਂ ਲੋਕ ਤਾਂ ਇਹ ਚਾਹੁੰਦੇ ਸੀਗੇ ਕਿ ਇਹ ਤੋਂ ਰਿਕਵਰੀ ਕੀ ਹੋਈ ਹੈ ਤੇ ਕਿੰਨਾ ਇਹ ਤੋਂ ਮਸਾਲਾ ਫੜਿਆ ਗਿਆ, ਤਾਂ ਉਹ ਮਸਾਲੇ ਦੇ ਵਿੱਚ ਫੇਰ ਪਤਾ ਲੱਗਦਾ ਮਤਲਬ ਕਿੱਥੋਂ ਆਇਆ ਕਿੱਥੇ ਨਾ। ਜਿਹੜਾ ਗੱਲ ਤਾਂ ਠੀਕ ਹੈ ਵੀ ਹੁਣ ਇਹ ਡਾਇਰੀਆਂ ਆ ਗਈਆਂ ਜੀ, ਜੇ ਇਹਦੇ ਨਾਲ ਇਹਦਾ ਕੁਝ ਨਹੀਂ ਹੋਣ ਲੱਗਿਆ, ਜਲਦੀ ਜ਼ਮਾਨਤ ਹੋ ਜੂਗੀ ਤੇ ਬਾਹਰ ਆ ਕੇ ਉਸੇ ਤਰ੍ਹਾਂ ਹੀ ਮਤਲਬ ਸਰਕਾਰਾਂ ਨੂੰ ਜਿਵੇਂ ਪਹਿਲਾਂ ਵੰਗਾਰ ਪਾਉਂਦਾ ਰਿਹਾ ਤੇ ਉਸੇ ਤਰ੍ਹਾਂ ਹੀ ਲਲਕਾਰੇ ਮਾਰਦਾ, ਜਲਦੀ ਹੋਈ ਇਹ ਲੋਕਾਂ ਦੇ ਸਾਹਮਣੇ ਫਿਰ ਆ ਜਾਊ।
ਜੀ, ਪਰ ਉੱਥੇ ਹੀ ਐਮਐਲਏ ਆਪਣੇ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਜੀ ਦਾ ਇੱਕ ਵੱਡਾ ਬਿਆਨ ਆਇਆ। ਇਹ ਕਹਿੰਦੇ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਬੈਠਾ ਸੀ, ਮੱਥਾ ਟੇਕਣ ਗਿਆ ਤੇ ਉੱਥੇ ਮਜੀਠੀਆ ਜੀ ਵੀ ਬੈਠੇ ਸੀ। ਉਹ 27 ਫੋਟੋਆਂ ਦਾ ਉਹਨਾਂ ਕੋਲੇ ਪ੍ਰੂਫ ਹੈ ਕਿ ਮੇਰੇ ਕੋਲੇ 27 ਫੋਟੋਆਂ ਨੇ, ਮੈਂ ਤੁਹਾਨੂੰ ਉਹ ਫੋਟੋਆਂ ਸ਼ੇਅਰ ਵੀ ਕਰ ਦਾਂਗਾ। ਮੀਡੀਆ ਦੇ ਵਿੱਚ ਉਹਨਾਂ ਨੇ ਖੜ ਕੇ ਗੱਲ ਕਹੀ ਤੇ ਉੱਥੇ ਆਪਣੀਆਂ ਜਿਹੜੀਆਂ ਫੋਟੋਆਂ ਨੇ ਉਹਨਾਂ ਤਸਵੀਰਾਂ ਨੂੰ ਉਹਨਾਂ ਨੇ ਸੋਸ਼ਲ ਮੀਡੀਆ ਦੇ ਅੱਗੇ ਪੇਸ਼ ਵੀ ਕੀਤਾ। ਹਾਲਾਂਕਿ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਉੱਥੇ ਸਿਰਫ ਜਿਹੜੀ ਗੱਲਬਾਤ ਹੋਈ ਸੀ ਇੱਕ ਭਰੱਪੇ ਤੌਰ ਤੇ, ਭਾਈਚਾਰਕ ਤੌਰ ਤੇ, ਮੈਂ ਸਿਰਫ ਸਤਿ ਸ੍ਰੀ ਅਕਾਲ ਜਾਂ ਹਾਲ ਚਾਲ ਦੇ ਕਾਰਨ ਹੀ ਗੱਲ ਹੋਈ ਸੀ, ਉਸ ਤੋਂ ਬਾਅਦ ਮੇਰੀ ਕੋਈ ਗੱਲ ਨਹੀਂ ਹੋਈ। ਪਰ ਅਮਨ ਅਰੋੜਾ ਦਾ ਸਭ ਤੋਂ ਵੱਡਾ ਬਿਆਨ ਜਿਹੜਾ ਇਹ ਆਇਆ ਸੀ ਕਿ ਮਜੀਠੀਆ ਆਪਣੇ ਬੱਚਿਆਂ ਨੂੰ ਲੈ ਕੇ ਗੁਰਦੁਆਰੇ ਦੇ ਵਿੱਚ ਜਾਵੇ, ਨਹੀਂ ਮੈਂ ਜਾਣਾ ਜੇਕਰ ਮੇਰੇ ਤੇ ਇਹਨਾਂ ਦੀ ਕਹੀ ਗੱਲ ਸੱਚੀ ਹੁੰਦੀ ਹੈ।
ਦੇਖੋ ਜੀ, ਗੱਲ ਇਹ ਹੈ ਵੀ ਚਲੋ ਵੱਡੇ ਪ੍ਰੋਗਰਾਮ ਨੇ, ਵੱਡੇ ਲੋਕਾਂ ਜਿੱਥੇ ਜਾਣਾ ਉੱਥੇ ਸਾਰੀਆਂ ਪਾਰਟੀਆਂ ਦੇ ਇਕੱਠੇ ਹੋ ਜਾਂਦੇ ਨੇ, ਉੱਥੇ ਕੋਈ ਮਤਲਬ ਗਲਤ ਗੱਲ ਤਾਂ ਨਹੀਂ ਹੁੰਦੀ, ਇਹ ਤਾਂ ਗੱਲ ਮੰਨਣੀ ਪਊਗੀ, ਕਿਉਂਕਿ ਨਾ ਹੀ ਤਾਂ ਇਹਨਾਂ ਦਾ ਕੋਈ ਬਿਜ਼ਨਸ ਸਾਂਝ ਹੈ, ਨਾ ਹੀ ਕੋਈ ਮਤਲਬ ਪਰਦੇ ਕੇ ਪਿੱਛੇ ਕੋਈ ਸਾਂਝ ਹੈ।
ਜੀ। ਜੀ।
ਇਸ ਕਰਕੇ ਮਤਲਬ ਇਹ ਤਾਂ ਇਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹਰਕਤ ਸੀ, ਉਹਦੇ ਵਿੱਚ ਮਤਲਬ ਇਹ ਹਲੇ ਆਪਣੇ ਆਪ ਨੂੰ ਸਫਾਈਆਂ ਦੇ ਰਹੇ ਨੇ ਅਰੋੜਾ ਸਾਹਿਬ। ਮਤਲਬ ਲੋਕ ਭਲੀ ਭਾਂਤ ਜਾਣਦੇ ਨੇ ਵੀ ਇਹਨਾਂ ਦਾ ਕਿਹਦੇ ਨਾਲ ਸੰਬੰਧ ਹੈ।
ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਅਰੋੜਾ ਸਾਹਿਬ ਦੋਸ਼ੀ ਨੇ?
ਨਹੀਂ, ਇਹਦੇ ਚ ਅਰੋੜਾ ਸਾਹਿਬ ਦੋਸ਼ੀ ਤਾਂ ਨਹੀਂ ਹਨ ਕੋਈ ਕਾਸੇ ਚ। ਗੱਲ ਕਰ ਮਤਲਬ ਗੱਲਬਾਤ ਹੋ ਸਕਦੀ ਹੁੰਦੀ ਹੈ, ਕੋਈ ਚੰਗੀ ਗੱਲ ਵੀ ਹੋ ਸਕਦੀ ਹੈ, ਮਾੜੀ ਗੱਲ ਵੀ ਹੋ ਸਕਦੀ ਹੈ। ਗੱਲ ਤਾਂ ਇੱਕ ਗੱਲ ਹੀ ਹੁੰਦੀ ਹੈ, ਮਤਲਬ ਉਹ ਕੋਈ ਗਵਾਹੀ ਤਾਂ ਹੁੰਦੀ ਨਹੀਂ ਹੈ। ਇਸ ਕਰਕੇ ਮਤਲਬ ਜਿਹੜੀਆਂ ਇਸ ਤਰ੍ਹਾਂ ਦੀਆਂ ਇਹ ਤਾਂ ਲੋਕਾਂ ਦਾ ਧਿਆਨ ਹੈ ਜਿਹੜਾ ਉਹ ਦੂਜੇ ਪਾਸੇ ਕਰਨ ਵਾਲੀਆਂ ਗੱਲਾਂ ਹੁੰਦੀਆਂ ਨੇ, ਹੋਰ ਇਹ ਤੋਂ ਵੱਧ ਕੁਛ ਨਹੀਂ। ਵੱਡੇ ਪ੍ਰੋਗਰਾਮਾਂ ਦੇ ਵਿੱਚ ਜਿੱਥੇ ਸਾਰੀਆਂ ਪਾਰਟੀਆਂ ਦੇ ਵੱਡੇ ਲੋਕ ਇਕੱਠੇ ਹੁੰਦੇ ਨੇ, ਉੱਥੇ ਆਪ ਚ ਬੋਲਣਗੇ ਵੀ, ਹੱਸਣਗੇ ਵੀ, ਸਲਾਮ ਵੀ ਕਰਨਗੇ, ਮਤਲਬ ਇੱਕ ਚੰਗੀ ਗੱਲ ਹੈ।
ਮਤਲਬ ਮੂੰਹ ਮੋਟਾ ਕਰਕੇ ਇੱਕ ਦੂਜੇ ਪਾਸੇ ਬੈਠਾ ਰਹਿਣਾ, ਉਹ ਸਮਾਜ ਨੂੰ ਕੀ ਸੇਧ ਦੇ ਸਕਦਾ? ਆਪਸੀ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ। ਕੋਈ ਲੀਡਰ ਕਿਸੇ ਪਾਰਟੀ ਦਾ ਕਿਤੇ ਮਿਲਦਾ, ਇੱਕ ਦੂਜੇ ਨੂੰ ਮਤਲਬ ਸਤਿ ਸ੍ਰੀ ਅਕਾਲ ਦਾ ਸੀਰ ਜ਼ਰੂਰ ਹੋਣਾ ਚਾਹੀਦਾ। ਇੰਨੀ ਨਫ਼ਰਤ ਵੀ ਨਹੀਂ ਭਰ ਲੈਣੀ ਚਾਹੀਦੀ ਵੀ ਸਤਿ ਸ੍ਰੀ ਅਕਾਲ ਦੀ ਸਾਂਝ ਵੀ ਨਾ ਰਹੇ। ਮਤਲਬ ਇਹ ਜ਼ਰੂਰੀ ਹੈ ਵੀ ਸਾਂਝ ਤਾਂ ਹੋਣੀ ਚਾਹੀਦੀ ਹੈ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ, ਚਾਹੇ ਪਾਰਟੀ ਕਿਸੇ, ਚਾਹੇ ਵਿਚਾਰ ਕੁਛ ਹੈ, ਚਾਹੇ ਸੋਚ ਕੁਛ ਹੈ, ਕੁਛ ਵੀ ਕਰਦਾ, ਮਤਲਬ ਇਨਸਾਨੀਅਤ ਤੌਰ ਤੇ ਇੱਕ ਦੂਜੇ ਦੀ ਕਦਰ ਕਰਨ ਦਾ ਫਰਜ਼ ਬਣਦਾ। ਜਿਹੜੀਆਂ ਇਹਨਾਂ ਨੇ ਕੀਤੀਆਂ, ਇਹਨਾਂ ਨੂੰ ਜ਼ਿਆਦਾ ਤੂਲ ਦੇ ਕੇ ਮਤਲਬ ਗੱਲ ਨੂੰ ਵੱਡੀ ਪੱਧਰ ਤੇ ਫੈਲਾਉਣਾ ਨਹੀਂ ਚਾਹੀਦਾ।
ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਤੁਸੀਂ ਆਪਣੇ ਕੀਮਤੀ ਵਿਚਾਰ ਤੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਨੇ।
ਧੰਨਵਾਦ।
ਸੋ ਦੋਸਤੋ, ਅਸੀਂ ਮਾਨਸਾ ਤੋਂ ਸਾਡੇ ਸੀਨੀਅਰ ਪੱਤਰਕਾਰ ਰਜਿੰਦਰ ਜੀ, ਜਿਨ੍ਹਾਂ ਨੇ ਕਿਹਾ ਮਜੀਠੀਆ ਦੇ ਬਾਰੇ ਜਿਹੜੇ ਆਪਣੇ ਵਿਚਾਰ ਨੇ, ਉਹਨਾਂ ਕਹਿਣਾ ਸੀ ਕਿ ਮਜੀਠੀਏ ਦੇ ਕੋਲੋਂ ਕੋਈ ਅਜਿਹਾ ਨਸ਼ੀਲਾ ਪਦਾਰਥ ਨਹੀਂ ਫੜਿਆ ਗਿਆ ਤੇ ਨਾ ਹੀ ਕੋਈ ਅਜਿਹੀ ਚੀਜ਼ ਫੜੀ ਗਈ ਹੈ ਜਿਸ ਦੇ ਕਰਕੇ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਜਾਵੇ ਤੇ ਉਹ ਬੜ੍ਹਕਾਂ ਮਾਰਦਾ ਦੁਬਾਰਾ ਫੇਰ ਹਿਰਾਸਤ ਦੇ ਵਿੱਚੋਂ ਬਾਹਰ ਆਏਗਾ ਤੇ ਸ਼ਾਨ ਦੇ ਨਾਲ ਦੁਬਾਰਾ ਫੇਰ ਜਿਹੜੀ ਕਿ ਆਪਣੀ ਰਾਜਨੀਤੀ ਆ ਉਸ ਨੂੰ ਦੁਬਾਰਾ ਸ਼ੁਰੂ ਕਰੇਗਾ। ਪਰ ਉੱਥੇ ਹੀ ਆਪ ਦੇ ਐਮਐਲਏਆਂ ਨੇ ਤਾਂ ਬਿਆਨਾਂ ਦੇ ਜਿਵੇਂ ਕਹਿੰਦੇ ਕਿ ਢੇਰ ਹੀ ਲਗਾ ਦਿੱਤੇ, back to back, back to back ਸਭ ਦੇ ਬਿਆਨ ਆ ਰਹੇ ਸੀ ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਹੁਣ ਆਪਣੇ ਘਰ ਅੱਗ ਲੱਗਦੀ ਹੈ ਤਾਂ ਹੁਣ ਪਤਾ ਲੱਗਦਾ, ਜਿੰਨਾ ਕਹਿੰਦੇ ਨੇ ਕਿ ਜਿੰਨੇ ਥਾਂ ਫਲੂਹਾ ਪੈਂਦਾ ਓਨਾ ਥਾਂ ਹੀ ਮੱਚਦਾ ਤੇ ਦੂਜੀ ਥਾਂ ਨੂੰ ਨਹੀਂ ਪਤਾ ਹੁੰਦਾ। ਜਦੋਂ ਤੁਸੀਂ ਆਪ ਉਸ ਕੰਡੀਸ਼ਨ ਦੇ ਵਿੱਚ ਖੜ ਜਾਂਦੇ ਹੋ ਤਾਂ ਉਸ ਚੀਜ਼ ਨੂੰ ਪੂਰਾ ਹੰਢਾਉਂਦੇ ਹੋ। ਜਦੋਂ ਤੁਹਾਡੇ ਘਰ ਬੱਚਿਆਂ ਨੂੰ ਲੈ ਕੇ ਮਾਹੌਲ ਖਰਾਬ ਹੋਣ ਦੀ ਗੱਲ ਸਾਹਮਣੇ ਆਈ ਹੈ, 80 ਸਾਲ ਦੀ ਮਾਤਾ ਦੀ ਗੱਲ ਸਾਹਮਣੇ ਆਈ ਹੈ, ਤਾਂ ਇੱਦਾਂ ਹੀ ਸਾਰੇ ਪੰਜਾਬ ਦੇ ਵਿੱਚ ਮਾਵਾਂ, ਭੈਣਾਂ, ਧੀਆਂ ਸਭ ਦੀਆਂ ਹੁੰਦੀਆਂ ਨੇ ਜਦੋਂ ਤੁਸੀਂ ਨਾਜਾਇਜ਼ ਪਰਚੇ ਪਾਉਂਦੇ ਹੋ ਜਾਂ ਕਿਸੇ ਤੇ ਗੁੰਡਾਗਰਦੀ ਦਿਖਾਉਂਦੇ ਹੋ। ਪਰ ਜੇਕਰ ਗੱਲ ਕੀਤੀ ਜਾਵੇ ਅਕਾਲੀ ਦਲ ਦੀ, ਅਕਾਲੀ ਦਲ ਤਾਂ ਜੇ ਕਹਿ ਲਈਏ ਕਿ ਜੜ ਤੋਂ ਖਤਮ ਹੋਣ ਵਾਲੀ ਗੱਲ ਹੈ। ਜਿਵੇਂ ਲੁਧਿਆਣਾ ਦੇ ਜਿਮਨੀ ਚੋਣਾਂ ਦੇ ਵਿੱਚ 800 ਸੀਟਾਂ ਤੇ ਜਿਹੜਾ ਕਿ 8000 ਤੇ ਇਹ ਰਿਹਾ ਹੈ, ਉਸ ਦੇ ਮੁਕਾਬਲੇ ਤਾਂ ਅਕਾਲੀ ਦਲ ਹੈ ਮੈਨੂੰ ਲੱਗਦਾ ਵੀ ਬਿਲਕੁਲ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੀ ਨਾਕਾਮਯਾਬੀ ਹੈ ਜਿਹੜੀ ਕਿ ਉਸ ਨੂੰ ਸੰਭਾਲ ਨਹੀਂ ਸਕੀ ਤੇ ਜਿਹੜਾ ਕਿ ਅਕਾਲੀ ਦਲ ਦਾ ਬੇੜਾ ਗਰਕ ਜਿਹੜਾ ਕਿ ਇਹਨਾਂ ਦਾ ਕਹਿਣਾ ਹੈ ਕਿ ਹੋ ਚੁੱਕਿਆ ਸਿਰਫ ਸੁਖਬੀਰ ਬਾਦਲ ਦੇ ਪੈਰੋਂ। ਇਹ ਸੁਰਜੀਤ ਸਿੰਘ ਰੱਖੜਾ ਦਾ ਤੇ ਰਣਧੀਰ ਸਿੰਘ ਰੱਖੜਾ ਦਾ ਵੱਡਾ ਬਿਆਨ ਹੈ ਕਿ ਜੇਕਰ ਸੁਖਬੀਰ ਬਾਦਲ ਪ੍ਰਧਾਨਗਿਰੀ ਛੱਡ ਦਿੰਦਾ ਤਾਂ ਸ਼ਾਇਦ ਜਿਹੜੀ ਅਕਾਲੀ ਦਲ ਦੀ ਅੱਜ ਇਹ ਹਾਲਾਤ ਹੋਏ ਹੋਏ ਨੇ, ਸ਼ਾਇਦ ਉਹ ਸਾਡੇ ਹਾਲਾਤ ਹੈ ਜਿਹੜੇ ਅੱਜ ਨਾ ਹੁੰਦੇ। ਪੰਜਾਬ ਵੀ ਅਕਾਲੀ ਦਲ ਜਿਵੇਂ ਪਹਿਲਾਂ ਰਾਜ ਕਰਦਾ ਸੀ ਉਸੇ ਤਰ੍ਹਾਂ ਹੀ ਰਾਜ ਹੁਣ ਕਰਦਾ। ਪਰ ਦੋਸਤੋ, ਦੇਖਣਾ ਇਹ ਹੈ ਕਿ ਹੁਣ ਮਜੀਠੀਆ ਨੂੰ ਦੁਪਹਿਰ ਤੋਂ ਬਾਅਦ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਉਸ ਦੀ ਪੇਸ਼ੀ ਹੈ, ਪੇਸ਼ੀ ਤੋਂ ਬਾਅਦ ਉਸ ਦਾ ਕੀ ਵੱਡਾ ਬਿਆਨ ਸਾਹਮਣੇ ਆਉਂਦਾ। ਇਸ ਮਾਮਲੇ ਦੀ ਜੋ ਵੀ ਅਗਲੀ ਅਪਡੇਟ ਹੋਏਗੀ ਤੁਹਾਨੂੰ ਸਭ ਤੋਂ ਪਹਿਲਾਂ aone punjabi TV ਨਸ਼ਰ ਕਰੇਗਾ। ਤੇ ਹੁਣ ਦੋਸਤੋ, ਮੈਨੂੰ ਇਸ ਵੇਲੇ ਦੇਵੋ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ aone punjabi TV.